ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ ਤੇ ਰੰਗੀ ਬਾਈ ਹੁਰੀ ਤੇ ਨਾਲ ਆਪਣੇ ਦੋਸਤ ਮਿੱਤਰ ਭਾਜੀ ਹੁਰੀ, ਤੇ ਇਹ ਅੱਜ ਦਿਖਾਉਣ ਲੈ ਕੇ ਆਏ ਆ ਜੀ ਮੈਨੂੰ ਮਤਲਬ Revolving restaurant ਆ ਵੈਨਕੂਵਰ ਦੇ ਵਿੱਚ। ਇਹ ਦੋਸਤੋ ਬਹੁਤ ਉੱਪਰ ਆਗਾ, ਮਤਲਬ ਇਹ ਪੂਰੀ ਹਾਈਟ ਤੇ ਇਹਨੂੰ ਟੌਪ ਆਫ ਦਾ vancouver ਵੀ ਕਿਹਾ ਜਾਂਦਾ ਇਹਨੂੰ, ਇਹ ਇੰਨਾ ਉੱਚਾ ਹੈਗਾ ਮਤਲਬ। ਤੇ ਅਸੀਂ ਉੱਪਰ ਜਾ ਰਹੇ ਹਾਂ, ਦੇਖੋ ਲਿਫਟ 'ਚ ਹੌਲੀ ਹੌਲੀ ਉੱਪਰ ਜਾ ਰਹੇ ਹਾਂ ਤੇ ਇੱਥੇ ਅਸੀਂ ਖਾਣਾ ਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਘੁੰਮਦਾ ਹੈਗਾ ਮਤਲਬ ਗੋਲ ਗੋਲ ਘੁੰਮਦਾ ਤੇ ਇਹਦੇ 'ਤੇ ਫਿਰ ਟੇਬਲ ਲੱਗੇ ਹੁੰਦੇ ਆ ਤੇ ਸਾਰਾ ਵੈਨਕੂਵਰ ਇੱਦਾਂ ਘੁੰਮ ਘੁੰਮ ਕੇ ਆਪਾਂ ਦੇਖ ਸਕਦੇ ਹਾਂ ਤੇ ਨਾਲ ਆ ਜਿਹੜਾ ਆਪਾਂ ਡਿਨਰ, ਲੰਚ ਕੁਛ ਵੀ ਆਪਾਂ ਖਾ ਸਕਦੇ ਹਾਂ, ਹੈ ਨਾ। ਤੇ ਹੁਣ ਅਸੀਂ ਉੱਪਰ ਜਾ ਰਹੇ ਹਾਂ, ਦੇਖੋ ਤੁਹਾਨੂੰ ਆਹ ਦਿਖ ਰਿਹਾ ਇਹਦੇ ਵਿੱਚ ਤੇ ਲਿਫਟ ਵੀ ਜਿਹੜਾ ਸ਼ੀਸ਼ਾ ਲੱਗਿਆ ਉਹਦੇ ਵਿੱਚ ਦਿਖ ਰਿਹਾ। ਦੇਖੋ ਸਾਰੀਆਂ ਉੱਚੀ ਉੱਚੀਆਂ ਬਿਲਡਿੰਗਾਂ ਨੇ ਜਿਹੜੀਆਂ, ਹੈ ਨਾ, ਤੇ ਉਹ ਨੀਚੇ ਰਹਿ ਗਈਆਂ। ਤੇ ਆ ਜਾਓ ਫਿਰ ਉੱਪਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਰੈਸਟੋਰੈਂਟ, ਆ ਜਾਓ। ਹਾਂਜੀ ਦੋਸਤੋ, Revolving restaurant ਦੇ ਵਿੱਚ ਆਏ ਹਾਂ ਵੈਨਕੂਵਰ। ਇਹਨੂੰ ਟੌਪ ਆਫ ਦਾ vancouver ਵੀ ਕਿਹਾ ਜਾਂਦਾ ਤੇ ਇੱਥੋਂ ਸਾਰਾ ਕੁਝ ਦਿਖਦਾ। ਇੱਥੇ ਅਸੀਂ ਹੁਣ ਕਰਾਂਗੇ ਡਿਨਰ। ਤੇ ਦੇਖ ਲਓ ਦੋਸਤੋ, ਸਾਰਾ ਵੈਨਕੂਵਰ ਇੱਥੋਂ ਦਿਖਦਾ ਗਾ ਤੇ ਅਸੀਂ ਬਹੁਤ ਉੱਪਰ ਬੈਠੇ ਹਾਂ ਤੇ ਘੁੰਮ ਰਿਹਾ ਇਹ ਮਤਲਬ ਹੌਲੀ ਹੌਲੀ। ਰੰਗੀ ਬਾਈ ਹੋਰੀ ਵੀ ਲੱਗੇ ਹੋਏ ਆ ਵੀਡੀਓ ਬਣਾਉਣ ਇੱਧਰ ਤੇ ਘੁੰਮ ਰਿਹਾ ਜਿੱਥੇ ਅਸੀਂ ਬੈਠੇ ਹਾਂ, ਟੇਬਲ ਲੱਗੇ ਹੋਏ ਆ ਤੇ ਹੌਲੀ ਹੌਲੀ ਨਾ ਇੱਕ ਘੜੀ ਦੀ ਟਿਕ ਟਿਕ ਵਾਂਗੂ ਇਹ ਸਾਰੇ ਸ਼ਹਿਰ ਦੇ ਆਲੇ ਦੁਆਲੇ ਮਤਲਬ ਤੁਹਾਨੂੰ ਦਿਖਾਊਗਾ, ਸਾਰੇ ਮਤਲਬ ਵੈਨਕੂਵਰ ਦਾ ਵਿਊ ਦਿਖਾਊਗਾ ਸਾਰਾ। ਆਹ ਦੇਖੋ ਨੀਚੇ ਦੇਖੋ, ਸਾਰਾ ਕੁਛ ਬਹੁਤ ਛੋਟਾ ਲੱਗ ਰਿਹਾ ਹਨਾ, ਤੇ ਆ ਕਾਰਾਂ ਜਾਂ ਕੁਛ ਵੀ ਹੈ ਨਾ, ਬਿਲਡਿੰਗਾਂ, ਤੇ ਇੰਨਾ ਜ਼ੂਮ ਵੀ ਨਹੀਂ ਹੁੰਦਾ ਕੈਮਰੇ ਦਾ। ਤੇ ਆ ਸਾਰਾ ਘੁੰਮ ਰਿਹਾ, ਸਾਰੇ ਲੋਕ ਆ ਬੈਠੇ ਆ ਤੇ ਨਾਲ ਨਾਲ ਘੁੰਮਦਾ ਇਹ ਮਤਲਬ ਰੈਸਟੋਰੈਂਟ। ਤੇ ਜਦੋਂ ਵੀ ਕਿਸੇ ਨੂੰ ਮੌਕਾ ਮਿਲੇ ਇੱਥੇ ਆਉਣ ਦਾ ਕੈਨੇਡਾ ਦੇ ਵਿੱਚ ਵੈਨਕੂਵਰ, ਹੈ ਨਾ, ਤਾਂ ਜ਼ਰੂਰ ਇੱਥੇ ਤੁਸੀਂ ਵਿਜ਼ਿਟ ਕਰਿਓ। ਤੇ ਇਹ ਰੈਸਟੋਰੈਂਟ ਦੇਖੋ ਤੁਸੀਂ ਕਿੱਦਾਂ ਜਿੱਦਾਂ ਸੀਨਰੀ ਹੁੰਦੀ ਆ ਨਾ, ਇੱਦਾਂ ਮਹਿਸੂਸ ਹੁੰਦਾ ਨਾ। ਤੁਸੀਂ ਵੀ ਜ਼ਰੂਰ ਆਇਓ ਤੇ ਇੱਥੇ ਖਾਣੇ ਦਾ ਲੁਤਫ ਲਿਓ। ਬਹੁਤ ਵਧੀਆ ਇੱਥੇ ਖਾਣਾ ਮਿਲਦਾ ਹੈ ਨਾ ਸਾਰਾ ਕੁਛ। ਤੇ ਰਾਤ ਆ ਗਈ ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਹੈ ਜਿਹੜੀ ਉਹਦੀ ਕੁਆਲਿਟੀ ਥੋੜ੍ਹੀ ਜਿਹੀ ਤੁਹਾਨੂੰ ਘੱਟ ਮਿਲੂਗੀ, ਤੇ ਪਰ ਇੱਥੇ ਦੇਖਣ ਦਾ ਜਿਹੜਾ ਨਜ਼ਾਰਾ ਗਾ ਉਹ ਹੋਰ ਹੀ ਆ। ਤੇ ਕਿਉਂਕਿ ਇਹਦੇ ਵਿੱਚ ਹੁਣ ਰਾਤ ਨੂੰ ਪਿਕਸਲ ਨੇ ਜਿਹੜੇ ਉਹ ਫਟ ਜਾਂਦੇ ਆ ਮੋਬਾਇਲ ਦੇ ਵਿੱਚ। ਤੁਸੀਂ ਦੇਖੋ ਕਿੰਨਾ ਉੱਪਰ ਆ ਗਏ ਅਸੀਂ। ਆ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਪਤਾ ਹੀ ਨਹੀਂ ਕਿੰਨੀਆਂ ਮੰਜ਼ਲਾਂ ਵਾਲੀਆਂ, ਹੈ ਨਾ, ਤੇ ਜਿਹੜੀਆਂ ਮਤਲਬ ਬਹੁਤ ਛੋਟੀਆਂ ਲੱਗਦੀਆਂ। ਘੁੰਮ ਰਹੇ ਆ, ਘੁੰਮਦਾ ਇੱਦਾਂ ਇਹ ਜਿੱਦਾਂ ਘੜੀ ਦੀ ਸੈਕਿੰਡ ਵਾਲੀ ਸੂਈ ਘੁੰਮਦੀ ਹੈ ਨਾ, ਹੌਲੀ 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 ਹੌਲੀ, ਹੈ ਨਾ, ਤੇ ਉਦੋਂ ਵੀ ਮਤਲਬ ਥੋੜ੍ਹੀ ਘੱਟ ਸਪੀਡ 'ਤੇ ਹੀ ਹੋਣਾ, ਪਰ ਤੁਹਾਨੂੰ ਘੁੰਮਦਾ ਮਹਿਸੂਸ ਹੁੰਦਾ ਵੀ ਘੁੰਮ ਰਿਹਾ। ਜਦੋਂ ਤੁਸੀਂ ਥੋੜ੍ਹੇ ਟਾਈਮ ਬਾਅਦ ਦੇਖਦੇ ਹੋ, ਤੁਹਾਨੂੰ ਪਤਾ ਲੱਗਦਾ ਵੀ ਉਹ ਫਲਾਣੀ ਬਿਲਡਿੰਗ ਉਹ ਉੱਥੇ ਸੀ ਯਾਰ, ਹੁਣ ਮੇਰੇ ਇੱਧਰ ਆ ਗਈ ਉਹ। ਤੇ ਇੱਦਾਂ ਇੱਦਾਂ ਤੁਸੀਂ ਨੋਟ ਕਰਦੇ ਹੋ ਇਹਨਾਂ ਚੀਜ਼ਾਂ ਨੂੰ। ਚਲੋ ਜੀ ਠੀਕ ਹੈ, ਬਾਏ ਬਾਏ ਤੇ ਅਗਲੇ।